ਗਾਉ ਗਉ ਰੀ, ਗਾਉ ਗਉ ਰੀ, ਦੁਲਹਨੀ ਮੰਗਲ ਚਾਰਾ, ਦੁਲਹਨੀ ਮੰਗਲ ਚਾਰਾ, ਦੁਲਹਨੀ ਮੰਗਲ ਚਾਰਾ, ਦੁਲਹਨੀ ਮੰਗਲ ਚਾਰਾ। ਮੇਰੇ ਗ੍ਰਹਿ ਆਏ ਰਾਜਾ ਰਾਮ ਪਤਾਰਾ। ਮੇਰੇ ਗ੍ਰਹਿ ਆਏ ਰਾਜਾ ਰਾਮ ਪਤਾਰਾ। ਗਾਉ ਗਉ ਰੀ, ਗਾਉ ਗਉ ਰੀ, ਦੁਲਹਨੀ ਮੰਗਲ ਚਾਰਾ, ਦੁਲਹਨੀ ਮੰਗਲ ਚਾਰਾ, ਦੁਲਹਨੀ ਮੰਗਲ ਚਾਰਾ, ਦੁਲਹਨੀ ਮੰਗਲ ਚਾਰਾ। ਤਨ ਰੈਨੀ ਮਨ ਪੁਨਰਪ ਕਰਹੁ, ਪਾਂਚੋ ਤਤ ਬਰਾਤੀ, ਹਾਂ, ਪਾਂਚੋ ਤਤ ਬਰਾਤੀ। ਤਨ ਰੈਨੀ ਮਨ ਪੁਨਰਪ ਕਰਹੁ, ਪਾਂਚੋ ਤਤ ਬਰਾਤੀ, ਹਾਂ, ਪਾਂਚੋ ਤਤ ਬਰਾਤੀ। ਰਾਮ ਰਾਏ ਸਿਉ ਪਾਵਰ ਲੈਹੋ, ਰਾਮ ਰਾਏ ਸਿਉ ਪਾਵਰ ਲੈਹੋ, ਆਤਮ ਤੇ ਰੰਗ ਰਾਤੀ, ਆਤਮ ਤੇ ਰੰਗ ਰਾਤੀ। ਮੇਰੇ ਗ੍ਰਹਿ ਆਏ ਰਾਜਾ ਰਾਮ ਪਤਾਰਾ, ਮੇਰੇ ਗ੍ਰਹਿ ਆਏ ਰਾਜਾ ਰਾਮ ਪਤਾਰਾ। ਗਾਉ ਗਉ ਰੀ, ਗਾਉ ਗਉ ਰੀ, ਦੁਲਹਨੀ ਮੰਗਲ ਚਾਰਾ, ਦੁਲਹਨੀ ਮੰਗਲ ਚਾਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਅੱਜ ਆਪਾਂ ਆਪ ਜੀ ਨੂੰ ਇਹ ਵਾਲਾ ਸ਼ਬਦ ਸਿਖਾਉਣ ਦਾ ਯਤਨ ਕਰੀਏ। ਇਸ ਸ਼ਬਦ ਨੂੰ ਆਪ ਜੀ ਕਿਸੇ ਵੀ ਖੁਸ਼ੀ ਦੇ ਸਮਾਗਮ ਵਿੱਚ ਗਾਇਨ ਕਰ ਸਕਦੇ ਹੋ, ਚਾਹੇ ਕੋਈ ਮੈਰਿਜ ਹੋਵੇ, ਚਾਹੇ ਕੋਈ ਖੁਸ਼ੀ ਦਾ ਪ੍ਰੋਗਰਾਮ ਹੋਵੇ, ਆਪ ਜੀ ਗਾਇਨ ਕਰ ਸਕਦੇ ਹੋ। ਸੋ ਆਓ ਜੀ ਆਪ ਜੀ ਨੂੰ ਹੌਲੀ ਹੌਲੀ ਸੁਰਾਂ ਤੇ ਲਗਾ ਕੇ ਦੱਸਦੇ ਹਾਂ ਜੀ। ਗਾਉ ਗਾਉ ਰੀ, ਫਿਰ ਦੇਖੋ ਜੀ, ਗਾਉ ਗਾਉ ਰੀ, ਗਾਉ ਗਾਉ ਰੀ, ਦੁਲਹਨੀ ਮੰਗਲ ਚਾਰਾ, ਦੁਲਹਨੀ ਮੰਗਲ ਚਾਰਾ, ਦੁਲਹਨੀ ਮੰਗਲ ਚਾਰਾ, ਦੁਲਹਨੀ ਮੰਗਲ ਚਾਰਾ। ਮੇਰੇ ਗ੍ਰਹਿ ਆਏ ਰਾਜਾ ਰਾਮ ਪਤਾਰਾ, ਮੇਰੇ ਗ੍ਰਹਿ ਆਏ ਰਾਜਾ ਰਾਮ ਪਤਾਰਾ। ਗਾਉ ਗਾਉ ਰੀ, ਗਾਉ ਗਾਉ ਰੀ, ਦੁਲਹਨੀ ਮੰਗਲ ਚਾਰਾ, ਦੁਲਹਨੀ ਮੰਗਲ ਚਾਰਾ। ਠੀਕ ਹੈ ਜੀ, ਅੰਤਰਾ ਦੇਖੋ ਜੀ। ਤਨ ਰੈਨੀ ਮਨ ਪੁਨਰਪ ਕਰਹੁ, ਪਾਂਚੋ ਤਤ ਬਰਾਤੀ, ਹਾਂ ਪਾਂਚੋ ਤਤ ਬਰਾਤੀ। ਰਾਮ ਰਾਏ ਸੋ ਪਾਵਰ ਲੈਹੋ, ਰਾਮ ਰਾਏ ਸਿਓ ਪਾਵਰ ਲੈਹੋ, ਆਤਮ ਤੇ ਰੰਗ ਰਾਤੀ, ਆਤਮ ਤੇ ਰੰਗ ਰਾਤੀ। ਮੇਰੇ ਗ੍ਰਹਿ ਆਏ ਰਾਜਾ ਰਾਮ ਪਤਾਰਾ। ਗਾਉ ਗਾਉ ਰੀ, ਗਾਉ ਗਾਉ ਰੀ, ਦੁਲਹਨੀ ਮੰਗਲ ਚਾਰਾ, ਦੁਲਹਨੀ ਮੰਗਲ ਚਾਰਾ। ਸੋ ਜਲਦੀ ਹੀ ਆਪ ਜੀ ਨੂੰ ਅਗਲੀ ਵੀਡੀਓ ਪਾਵਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।